ਕਿਉਂਕਿ ਤੁਸੀਂ ਮੀਡੀਆ ਹੋ ਜਿਹੜੀ ਸਾਡੀ ਕਿਸਾਨਾਂ ਦੀ ਆਵਾਜ਼ ਸਰਕਾਰ ਔਰ ਵਰਲਡ ਵਾਈਡ ਤੁਸੀਂ ਸਾਡੀ ਆਵਾਜ਼ ਪਹੁੰਚਾਉਂਦੇ ਹੋ ਔਰ ਸਾਡੀ ਆਵਾਜ਼ ਬਣਦੇ ਹੋ। ਜੇ ਤੁਹਾਨੂੰ ਇਹਨਾਂ ਅੰਦੋਲਨਾਂ ਵਿੱਚੋਂ ਮਨਫੀ ਕਰ ਦਿੱਤਾ ਜਾਵੇ, ਮੈਂ ਸਮਝਦਾ ਸਾਡਾ ਅੰਦੋਲਨ ਅੱਧਾ ਰਹਿ ਜਾਂਦਾ ਹੈ। ਔਰ ਤੁਸੀਂ ਉਹ ਮੀਡੀਆ ਹੋ ਜਿਹੜੇ ਸੱਚ ਪੂਰੇ ਵਰਲਡ ਨੂੰ ਦਿਖਾਉਂਦੇ ਹੋ। ਔਰ ਜਿਹੜੇ ਅੱਜ ਮੁੱਦੇ ਨੇ, ਉਹ ਸਾਡੇ ਉਹ ਮੁੱਦੇ ਨੇ ਕਿ ਜਿਸ ਵਿੱਚ ਸਰਕਾਰ ਪਿਛਲੇ ਸਾਲ ਫੇਲ ਹੋਈ ਹੈ ਝੋਨੇ ਦੇ ਪ੍ਰਬੰਧਨ ਨੂੰ ਲੈ ਕੇ, ਕਿਉਂਕਿ ਇੱਕ ਪਾਸੇ ਤਾਂ ਝੋਨਾ ਮੰਡੀਆਂ ਵਿੱਚ ਆ ਜਾਂਦਾ ਤੇ ਦੂਜੇ ਪਾਸੇ ਸਰਕਾਰਾਂ ਉਹਦੇ ਪ੍ਰਬੰਧਨ ਨੂੰ ਲੈ ਕੇ ਪੱਬਾਂ ਭਾਰ ਹੋ ਜਾਂਦੀਆਂ ਨੇ। ਪਰ ਪਿਛਲੇ ਸਾਲ ਜੋ ਕਿਸਾਨਾਂ ਦੀ ਲੁੱਟ ਹੋਈ ਆ, ਉਹਦੇ ਮੱਦੇਨਜ਼ਰ ਅਸੀਂ ਅੱਜ ਸਮੇਂ ਤੋਂ ਪਹਿਲਾਂ, ਕਿਉਂਕਿ ਆਹ ਸਮਾਂ ਸਰਕਾਰ ਦਾ ਉਹਦੇ ਪ੍ਰਬੰਧਨ ਦਾ ਜਿਹੜਾ ਕੰਮ ਕਰਨ ਦਾ, ਜੇ ਅੱਜ ਤੋਂ ਸ਼ੁਰੂ ਕਰੇ ਤੇ ਫੇਰ ਜਾ ਕੇ ਫਸਲ ਦੀ ਕਟਾਈ ਤੇ ਜਾ ਕੇ ਫੇਰ ਕਿਤੇ ਕਿਸਾਨਾਂ ਦੀ ਲੁੱਟ ਰੁਕ ਸਕਦੀ ਏ। ਤੇ ਜੇ ਅੱਜ ਵੀ ਸਰਕਾਰ ਅਵੇਸਲੀ ਰਹੀ ਤੇ ਔਰ ਜਿਹੜੀ ਆ ਯੂਨੀਵਰਸਿਟੀ ਜਿਹਨੇ ਕਿਸਾਨਾਂ ਨੂੰ ਸਹੀ ਰਾਹ ਦਿਖਾਉਣਾ, ਉਹ ਵੀ ਜਿਹੜੀ ਪ੍ਰਾਈਵੇਟ ਪਲੇਅਰਾਂ ਵਾਂਗ ਬੀਜ ਵੇਚਣ ਤੱਕ ਸੀਮਤ ਰਹੀ, ਤੇ ਮੈਨੂੰ ਲੱਗਦਾ ਕਿ ਕਿਸਾਨ ਅਗਲੇ ਸਾਲ ਵੀ ਲੁੱਟ ਦਾ ਸ਼ਿਕਾਰ ਹੋਏਗਾ। ਤੋ ਇਹ ਕੁਝ ਗੱਲਾਂ ਨੇ ਜਿਹੜੀਆਂ ਅੱਜ ਮੈਂ ਤੁਹਾਡੇ ਨਾਲ ਸੰਖੇਪ ਵਿੱਚ ਕਰਾਂਗਾ। ਔਰ ਇੱਥੇ ਆਉਂਦਿਆਂ ਨੂੰ, ਕਿਉਂਕਿ ਮੇਰੀ ਡਿਊਟੀ ਲੱਗੀ ਸੀ ਕਿ ਜਲੰਧਰ ਪ੍ਰੈਸ ਦਾ ਘਰ ਹੈ, ਤੁਸੀਂ ਇਹ ਗੱਲਾਂ ਜਲੰਧਰ ਪ੍ਰੈਸ ਵਿੱਚ ਕਰਨੀਆਂ ਨੇ ਜਥੇਬੰਦੀ ਵੱਲੋਂ। ਔਰ ਜਦੋਂ ਮੈਂ ਅੱਜ ਇੱਥੇ ਆਇਆ ਤੇ ਸਾਡੀ ਸੈਂਟਰ ਨਾਲ ਮੀਟਿੰਗ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਮੀਟਿੰਗ ਵਿੱਚ ਨੇ, ਔਰ ਪਿੱਛੋਂ ਪਤਾ ਲੱਗਾ ਕਿ ਜਿਹੜੀ punjabsarkar ਨੇ ਜਿਹੜੀ ਉੱਥੇ ਨਫਰੀ ਆ ਫੋਰਸ ਦੀ ਵਧਾਈ ਆ, PRTC ਦੀਆਂ ਲਗਭਗ 40 ਕੁ ਬੱਸਾਂ ਔਰ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਦੀਆਂ ਕੁਝ ਬੱਸਾਂ ਉੱਥੇ ਵਧਾਈਆਂ ਨੇ। ਤੇ ਜੇ ਇਹੋ ਜਿਹੀ ਸਰਕਾਰ ਹੱਥ ਕੰਡੇ ਅਪਣਾਉਂਦੀ ਹੈ ਤੇ ਸਾਨੂੰ ਸਰਕਾਰ ਖਿਲਾਫ ਮੋਰਚਾ ਖੋਲ੍ਹਣਾ ਪਏਗਾ, ਕਿਉਂਕਿ ਸਾਡੀਆਂ ਪਹਿਲੀਆਂ ਮੰਗਾਂ ਸੈਂਟਰ ਸਰਕਾਰ ਦੇ ਖਿਲਾਫ ਸੀ। ਤੇ ਜੇ punjabsarkar ਇਹੋ ਜਿਹੀ ਧੱਕੇਸ਼ਾਹੀ ਤੇ ਉਤਾਰੂ ਹੋਈ ਤੇ ਸਾਨੂੰ ਇਹਨਾਂ ਖਿਲਾਫ ਵੀ ਮੋਰਚਾ ਖੋਲ੍ਹਣਾ ਪਏਗਾ। ਹੁਣ ਮੈਂ ਜਿਹੜੀਆਂ ਗੱਲਾਂ ਨੂੰ ਲੈ ਕੇ ਅਸੀਂ ਪ੍ਰੈਸ ਵਾਰਤਾ ਕਰ ਰਹੇ ਹਾਂ, ਮੈਂ ਤੁਹਾਡੇ ਨਾਲ ਤਿੰਨ ਪੁਆਇੰਟ ਨੇ, ਤਿੰਨਾਂ ਪੁਆਇੰਟਾਂ ਤੇ ਮੈਂ ਗੱਲ ਕਰਾਂਗਾ ਤੁਹਾਡੇ ਨਾਲ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਸਾਲ ਸਾਡੀ ਮੰਗ ਹੈ ਕਿ ਸਮਾਂ ਰਹਿੰਦਿਆਂ ਜਿਹੜੇ ਪਿਛਲੇ ਵਾਰ ਬਹਾਨਾ ਸੀ ਸਰਕਾਰ ਨੂੰ, ਉੱਧਰ ਝੋਨਾ ਮੰਡੀ ਵਿੱਚ ਆ ਗਿਆ ਤੇ ਸਰਕਾਰ ਨੇ ਉਹ ਸਟੋਰ ਖਾਲੀ ਨਹੀਂ ਕਰ ਪਾਈ। ਸਾਡੀ ਮੰਗ ਹੈ ਕਿ ਸਰਕਾਰ ਹੁਣ ਤੋਂ ਹੀ ਜਿਹੜੇ ਝੋਨੇ ਦੇ ਪ੍ਰਬੰਧਨ ਲਈ ਜਿਹੜੇ ਸਟੋਰ ਆ ਉਹ ਆਪਣੇ ਖਾਲੀ ਕਰਵਾਵੇ, ਸੈਂਟਰ ਏਜੰਸੀਆਂ ਨੂੰ ਜਿਹੜਾ ਝੋਨਾ ਜਿਹੜਾ ਨਿਕਲ ਚੁੱਕਾ ਸ਼ੈਲਰਾਂ ਤੋਂ ਚੁਕਾਵੇ, ਉਹਦਾ ਵਧੀਆ ਪ੍ਰਬੰਧਨ ਕਰੇ। ਤੋ ਇੱਕ ਹੋਰ ਵੱਡੀ ਗੱਲ ਇਹਦੇ ਵਿੱਚ ਆਈ ਹੈ, ਕਿਉਂਕਿ PAU university, Punjab agriculture university, ਜਿਹਨੇ ਹਰੀ ਕ੍ਰਾਂਤੀ ਵਿੱਚ ਮੋਹਰੀ ਭੂਮਿਕਾ ਨਿਭਾਈ ਹੈ ਔਰ ਕਿਸਾਨਾਂ ਦੀ ਮਾਰਗਦਰਸ਼ਕ ਹੈ, ਉਹਨਾਂ ਦੇ ਮੇਲੇ ਸ਼ੁਰੂ ਹੋ ਗਏ ਨੇ।
ਸਰਕਾਰ ਹਾਲੇ ਇਹਦੇ PR 126 ਨੂੰ ਲੈ ਕੇ ਸੈਂਟਰ ਸਰਕਾਰ ਨਾਲ ਕੋਈ ਸਥਿਤੀ ਸਪਸ਼ਟ ਨਹੀਂ ਕਰ ਪਾਈ ਤੇ ਦੂਜੇ ਪਾਸੇ ਪ੍ਰਾਈਵੇਟ ਪਲੇਅਰਾਂ ਵਾਂਗ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੀ PR 126 ਆਪਣੇ ਮੇਲਿਆਂ ਵਿੱਚ ਧੜੱਲੇ ਨਾਲ ਵੰਡ ਰਹੀ ਹੈ, ਜਦ ਕਿ ਹਾਲੇ ਤੱਕ ਉਹਦੇ ਮਾਪਦੰਡ ਪਿਛਲੇ ਸਰਕਾਰ ਸਾਲ ਦੀ ਲੁੱਟ ਕਿਸਾਨਾਂ ਦੀ ਹੋਈ ਆ ਵੱਡੀ ਪੱਧਰ ਤੇ। ਤੇ ਜੇ PAU university private ਪਲੇਅਰਾਂ ਵਾਂਗੂ ਆਪਣੇ ਬੀਜ ਵੇਚਣ ਤੱਕ ਸੀਮਿਤ ਰਹੀ ਤੇ ਮੈਨੂੰ ਲੱਗਦਾ ਕਿ ਜੇ ਸਰਕਾਰ ਨੇ ਸੈਂਟਰ ਸਰਕਾਰ ਨਾਲ ਇਹਦੇ ਮਾਪਦੰਡ ਤੈਅ ਨਾ ਕੀਤੇ ਤੇ ਉਹ ਜਿਹੜੀ ਪਿਛਲੇ ਸਾਲ 2-300 ਰੁਪਈਆ ਪ੍ਰਤੀ ਕੁਇੰਟਲ ਜਿਹੜੀ ਕਿਸਾਨਾਂ ਦੀ ਲੁੱਟ ਹੋਈ ਹੈ, ਆਉਣ ਵਾਲੇ ਸਮੇਂ ਵਿੱਚ ਵੀ ਉਹ 2-300 ਰੁਪਈਆ ਪ੍ਰਤੀ ਕੁਇੰਟਲ ਜਿਹੜੀ ਲੁੱਟ ਸਰਕਾਰ ਕਰਵਾਏਗੀ, ਉਹ ਮਿਲੀ ਭੁਗਤ ਨਾਲ ਹੋਏਗੀ ਸਰਕਾਰ ਦੀ, ਜੇ ਸਰਕਾਰ ਐਸੇ ਹੀ ਰਾਹ ਤੇ ਚੱਲਦੀ ਰਹੀ। ਕਿਉਂਕਿ PR 126 ਨੂੰ ਲੈ ਕੇ ਸ਼ੈਲਰ ਮਾਲਕ ਔਰ ਜਿਹੜੀ ਸੈਂਟਰ ਵਿੱਚ ਜਿਹੜੀ ਆ ਉਹ ਦੁਵਿਧਾ ਬਣੀ ਹੋਈ ਆ ਕਿ ਇਹਦੀ ਪੂਰੀ ਮਿਲਿੰਗ ਨਹੀਂ ਹੁੰਦੀ। ਤੇ ਜੇ ਦੂਜੇ ਪਾਸੇ ਤੁਸੀਂ ਉਹ ਦੁਵਿਧਾ ਨੂੰ ਦੂਰ ਕੀਤੇ ਬਿਨਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬੀਜ ਵੰਡਦੀ ਆ ਤੇ ਮੈਂ ਸਮਝਦਾ ਸਿੱਧਾ ਸਿੱਧਾ ਕਿਸਾਨਾਂ ਦੀ ਲੁੱਟ ਆ, ਸਿਰਫ ਬੀਜ ਵੇਚਣ ਤੱਕ ਸੀਮਤ ਆ ਤੇ ਜਿਹੜੀ ਲੁੱਟ ਆ ਉਹ ਆਉਣ ਵਾਲੇ ਸੀਜ਼ਨ ਵਿੱਚ ਵੀ ਹੋਵੇਗੀ। ਔਰ ਤੀਸਰਾ ਜਿਹੜਾ ਇਹਦੇ ਵਿੱਚ ਮਸਲਾ ਹੈ ਪਰਾਲੀ ਦੇ ਪ੍ਰਬੰਧਨ ਨੂੰ ਲੈ ਕੇ, ਇੱਕ ਪਾਸੇ ਤਾਂ ਸਰਕਾਰ ਆ, ਪਰ ਇਹਦੇ ਵਿੱਚ ਸਰਕਾਰ ਦੀ ਨਾਕਾਮੀ ਕੀ ਆ ਕਿ ਗ੍ਰੀਨ ਟ੍ਰਿਬਿਊਨਲ ਨੇ ਕਿਹਾ ਕਿ ਤੁਸੀਂ 100 ਰੁਪਈਆ ਪ੍ਰਤੀ ਕੁਇੰਟਲ ਕਿਸਾਨਾਂ ਨੂੰ ਬੋਨਸ ਦਿਓ ਜਾਂ ਇਹਨਾਂ ਨੂੰ ਫ੍ਰੀ ਮਸ਼ੀਨਰੀ ਮੁਹੱਈਆ ਕਰੋ। ਜੇ ਉਹ ਫ੍ਰੀ ਮਸ਼ੀਨਰੀ ਮੁਹੱਈਆ ਕੀਤੀ ਹੁੰਦੀ ਤੇ ਧੜਾ ਧੜ ਕਿਸਾਨਾਂ ਤੇ ਪਰਚੇ ਨਾ ਹੁੰਦੇ, ਨਾ ਹੀ ਕਿਸਾਨ ਅੱਗ ਲਾਉਣ ਲਈ ਮਜਬੂਰ ਹੁੰਦੇ। ਤੇ ਦੂਜੀ ਪਾਸੇ ਹੀ ਇਹਨਾਂ ਨੇ ਕੀ ਕੀਤਾ ਕਿ ਜਿਹੜੀ ਸਬਸਿਡੀ ਆ ਉਹ ਜਿਹੜੀ ਇਕਵਿਪਮੈਂਟ ਬਣਾਉਣ ਵਾਲੀਆਂ ਕੰਪਨੀਆਂ ਨੂੰ ਸਿੱਧੇ ਤੌਰ ਤੇ ਦਿੱਤੀ ਜਾਂਦੀ ਆ, ਉਹ ਸਿੱਧੇ ਕਿਸਾਨ ਦੇ ਖਾਤੇ ਵਿੱਚ ਪਾਈ ਜਾਵੇ। ਮੈਂ ਸਮਝਦਾ ਕਿ ਬੇਲਰ ਜਿਹੜਾ ਪਰਾਲੀ ਦਾ ਪ੍ਰਬੰਧਨ ਕਰਦੇ ਨੇ, ਖੇਤਾਂ ਵਿੱਚੋਂ ਜਿਹੜਾ ਇਹ ਚੱਕਦੇ ਨੇ ਪਰਾਲੀ ਦੀਆਂ ਗੱਠਾਂ ਬੰਨ੍ਹ ਕੇ, ਉਹ ਪੰਜਾਬ ਦੀ ਜ਼ਮੀਨ ਨੂੰ ਬੰਜਰ ਬਣਾਉਣ ਵੱਲ punjabsarkar ਕਦਮ ਪੁੱਟ ਰਹੀ ਆ। ਇਹਦੀ ਜੀਂਦੀ ਜਾਗਦੀ ਰਿਪੋਰਟ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ, ਜਿਹੜੀ ਪੈਡੀ ਦੀ ਫਲਾਈ ਐਸ਼ ਤੋਂ ਇਹਦੀ PAU ਦੀ ਰਿਪੋਰਟ ਆ, ਜਿਹੜੀ ਫਲਾਈ ਹੈ, ਜਿਹੜੀ ਪੈਡੀ ਦੀ ਸੁਆਹ ਹੈ, ਉਹਦੇ ਬਿੱਲ ਜਦੋਂ ਜਾਂਚ ਕੀਤੀ ਗਈ ਉਹਦੇ ਵਿੱਚ ਕੁਝ ਵੀ ਨਸ਼ਟ ਨਹੀਂ ਹੋਇਆ। ਜੇ ਅਸੀਂ ਅੱਗ ਲਾਉਂਦੇ ਆ ਤੇ ਥੋੜੀ ਮਾਤਰਾ ਵਿੱਚ ਨਾਈਟ੍ਰੋਜਨ ਨਸ਼ਟ ਹੁੰਦੀ ਹੈ। PAU ਦੀ ਰਿਪੋਰਟ ਹੈ ਜਿਹੜੀ ਉਹਦੀ ਪੈਡੀ ਦੀ ਸੁਆਹ ਦੀ 1 ਕਿਲੋ ਸੁਆਹ ਦੀ ਹੈ, ਉਹ ਤੁਹਾਡੇ ਸਾਹਮਣੇ ਮੈਂ ਕਰ ਰਿਹਾ ਕਿ ਜੇ ਇਹਨੂੰ ਅਸੀਂ ਖੇਤਾਂ ਵਿੱਚ ਨਸ਼ਟ ਕਰਦੇ ਹਾਂ ਤੇ ਇਹਦੇ ਵਿੱਚੋਂ ਕੁਝ ਮਾਤਰਾ ਵਿੱਚ ਨਾਈਟ੍ਰੋਜਨ ਨਸ਼ਟ ਹੁੰਦੀ ਹੈ, ਬਾਕੀ ਸਾਰਾ ਕੁਝ phosphorus, potassium, calcium, manganese, sulphur, boron ਵਗੈਰਾ ਉਸੇ ਦੇ ਤਰ੍ਹਾਂ ਖੇਤ ਵਿੱਚ ਰਹਿੰਦੇ ਨੇ।
ਤੇ ਜਦੋਂ ਅਸੀਂ ਦੂਸਰੇ ਪਾਸੇ ਗੱਲ ਕਰਦੇ ਹਾਂ ਕਿ ਬੇਲਰ ਜਦੋਂ ਪਰਾਲੀ ਦਾ ਚੱਕਦੇ ਨੇ ਖੇਤਾਂ ਵਿੱਚੋਂ, ਨਾ ਤੇ ਉਹ ਅੱਗ ਲੱਗਦੀ ਹੈ, ਨਾ ਪਰਾਲੀ ਦੀ ਰਹਿੰਦ ਖੂੰਹਦ ਖੇਤਾਂ ਵਿੱਚ ਰਹਿੰਦੀ ਏ। ਤੇ ਮੇਰੇ ਕੋਲ ਡਾਟੇ ਪਏ ਹੋਏ ਨੇ ਕਿ ਜਿਹੜੀ ਜ਼ਮੀਨ ਵਿੱਚੋਂ ਇਹ ਬੇਲਰਾਂ ਦੇ ਰੂਪ ਵਿੱਚ ਪਰਾਲੀ ਚੱਕੀ ਗਈ ਆ, ਉਹਦੇ ਝਾੜ 5-6 ਸਾਲਾਂ ਵਿੱਚ 12-13 ਕੁਆਂਟਲ ਤੱਕ ਸੀਮਿਤ ਰਹਿ ਗਏ ਤੇ ਜਿਹੜੀ ਪਰਾਲੀ ਜਿਨ੍ਹਾਂ ਖੇਤਾਂ ਵਿੱਚ ਜਜ਼ਬ ਕੀਤੀ ਆ, ਉਹ 22-23 ਕੁਆਂਟਲ ਕਣਕ ਦੇ ਝਾੜਾਂ ਤੱਕ ਇਨਕਰੀਜ਼ ਹੋਇਆ। ਸੋ ਸਰਕਾਰ ਨੂੰ ਇੱਧਰ ਬਹੁਤ ਗੰਭੀਰਤਾ ਨਾਲ ਦੇਖਣਾ ਚਾਹੀਦਾ ਕਿ ਜਿਹੜਾ ਤੁਸੀਂ ਪਰਾਲੀ ਦਾ ਪ੍ਰਬੰਧਨ ਕਰਨ ਲਈ ਇੱਕ ਤਾਂ ਬੇਲਰਾਂ ਤੇ ਭਾਰੀ ਸਬਸਿਡੀ ਦਿੰਦੇ ਹੋ ਤੇ ਦੂਸਰੀ ਖੇਤਾਂ ਵਿੱਚੋਂ ਪਰਾਲੀ ਚੱਕ ਕੇ ਆਖਰ ਤੇ ਮਿੱਲਾਂ ਵਿੱਚ ਵੀ ਜਲਾਈ ਜਾਂਦੀ ਹੈ ਨਾ, ਤੇ ਜੇ ਉਹ ਚੀਜ਼ ਨੂੰ ਪ੍ਰਬੰਧਨ ਕੀਤਾ ਜਾਵੇ ਖੇਤਾਂ ਦੇ ਵਿੱਚ ਜਜ਼ਬ ਕਰਨ ਦਾ, ਤੇ ਜਿਹੜੀ ਪੰਜਾਬ ਝਾੜ ਪਰ ਕੁਆਂਟਲ ਫਸਲਾਂ ਦਾ ਉਹ ਵੀ ਵਧੇਗਾ ਤੇ ਜਿਹੜੀ ਜ਼ਮੀਨ ਨੂੰ ਬੰਜਰ ਬਣਾਉਣ ਵੱਲ ਸਰਕਾਰ ਤੁਰੀ ਹੋਈ ਹੈ, ਉਹ ਵੀ ਕਿਤੇ ਨਾ ਕਿਤੇ ਅਸੀਂ ਆਪਣੀਆਂ ਜ਼ਮੀਨਾਂ ਬਚਾ ਪਾਵਾਂਗੇ। ਤੇ ਦੂਜੇ ਪਾਸੇ 1972 ਤੋਂ ਲੈ ਕੇ 80-90 ਦਹਾਕੇ ਤੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆਪਣੀਆਂ ਕਿਤਾਬਾਂ ਵਿੱਚ ਇਹ ਛਾਪਦੀ ਰਹੀ ਹੈ ਔਰ ਸਾਨੂੰ ਉਤਸ਼ਾਹਤ ਕਰਦੀ ਰਹੀ ਹੈ ਕਿ ਤੁਸੀਂ ਆਪਣੇ ਜਿਹੜੀ ਖੇਤਾਂ ਦੀ ਰਹਿੰਦ ਖੂੰਹਦ ਆ, ਜੇ ਉੱਥੇ ਕੋਈ ਫਫੂੰਦੀ ਦਾ ਰੋਗ ਹੈ ਤੇ ਉਹ ਤੁਸੀਂ ਉਹਨੂੰ ਜਲਾ ਦਿਓ ਤਾਂ ਇਹ ਰੋਗ ਨਸ਼ਟ ਹੋਵੇਗਾ। ਤੇ ਇੱਕ ਪਾਸੇ ਤੁਸੀਂ ਇੱਕ ਤਰ੍ਹਾਂ ਨਾਲ ਤੁਸੀਂ ਇੰਨੇ ਸਾਲ ਸਾਨੂੰ ਉਤਸ਼ਾਹਤ ਕਰ ਰਹੇ ਹੋ ਕਿ ਇਹ ਜਿਹੜੀ ਪਰਾਲੀ ਆ ਉਹਨੂੰ ਤੁਸੀਂ ਅੱਗ ਲਾਓ, ਤੇ ਦੂਜੇ ਪਾਸੇ ਤੁਸੀਂ ਗ੍ਰੀਨ ਟ੍ਰਿਬਿਊਨਲ ਦੀ ਗੱਲ ਮੰਨੇ ਬਿਨਾਂ ਤੁਸੀਂ ਕਿਸਾਨਾਂ ਤੇ ਪਰਚੇ ਕਰ ਰਹੇ ਹੋ ਧੜਾ ਧੜ, ਤੇ ਜਿਹੜੀਆਂ ਉਹਨਾਂ ਦੀਆਂ ਫਰਦਾਂ ਵਿੱਚ ਲਾਲ ਐਂਟਰੀਆਂ ਕਰ ਰਹੇ ਹੋ, ਸਰਾਸਰ ਕਿਸਾਨਾਂ ਨਾਲ ਧੱਕਾ। ਸੋ ਇਹ ਤਿੰਨ ਪੁਆਇੰਟ ਨੇ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਕਿਸਾਨਾਂ ਦੀ ਮਾਰਗਦਰਸ਼ਕ ਹੈ, ਜੇ ਉਹਨੇ ਸਮਾਂ ਰਹਿੰਦਿਆਂ ਇਸ ਕਦਮ ਨਾ ਪੁੱਟੇ ਤੇ ਜਿਹੜੀ ਪੰਜਾਬ ਦੀ ਐਗਰੀਕਲਚਰ ਲੈਂਡ ਆ ਉਹ ਬੰਜਰ ਹੋ ਜਾਵੇਗੀ। ਸੋ ਜਿਹੜਾ ਕਿਸਾਨ ਪਹਿਲਾਂ ਹੀ ਕਰਜ਼ੇ ਦੀ ਮਾਰ ਝੱਲ ਰਿਹਾ, ਉਹ ਅੱਗੇ ਆ ਕੇ ਹੋਰ ਜਿਹੜਾ ਕਰਜ਼ੇ ਦੇ ਬੋਝ ਥੱਲੇ ਦਬੇਗਾ। ਸੋ ਇਸ ਵੱਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਵੀ ਸੋਚਣਾ ਹੋਵੇਗਾ। ਔਰ ਦੂਸਰਾ ਜਿਹੜਾ PR 126 ਧੜਾ ਧੜ ਇਹਨਾਂ ਦੀ 22 ਔਰ 23 ਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਮੇਨ ਲੁਧਿਆਣੇ ਮੇਲਾ ਹੈ ਔਰ ਜਿਹੜੇ ਸ਼ਾਖਾਵਾਂ ਇਹਨਾਂ ਦੀਆਂ ਹਰ ਇੱਕ ਜ਼ਿਲ੍ਹਾ ਪੱਧਰ ਤੇ ਨੇ, ਉੱਥੇ ਮੇਲਾ ਚੱਲ ਰਿਹਾ ਇਹਨਾਂ ਦਾ, ਉੱਥੇ PR 126 ਬੜੇ ਧੜੱਲੇ ਨਾਲ ਵੇਚਿਆ ਜਾ ਰਿਹਾ। ਅਸੀਂ ਇੱਕ ਪਾਸੇ ਤਾਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਜਿਹੜੇ ਪ੍ਰਾਈਵੇਟ ਪਲੇਅਰ ਨੇ, ਜਿਹੜੇ PR 126 ਨਾਲ ਮਿਕਸ ਕਰਕੇ ਜਿਹੜੀਆਂ ਥੋੜ੍ਹੇ ਸਮੇਂ ਦੀਆਂ ਜਿਹੜੀਆਂ ਵੈਰਾਈਟੀਆਂ ਉਹ ਕਿਸਾਨ ਨੂੰ ਵੇਚ ਕੇ ਲੁੱਟ ਕਰ ਰਹੀਆਂ ਨੇ, ਤੇ ਦੂਜੇ ਪਾਸੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹਨੇ ਇਸ ਚੁੰਗਲ ਚੋਂ ਕੱਢਣਾ ਸੀ, ਉਹ ਵੀ ਆਪਣੇ ਪ੍ਰਾਈਵੇਟ ਪਲੇਅਰਾਂ ਵਾਂਗ ਸਿਰਫ ਬੀਜ ਵੇਚਣ ਤੱਕ ਸੀਮਤ ਹੈ। ਉਹ ਇੱਥੇ ਬੀਜ ਵੇਚਣ ਤੱਕ ਸੀਮਤ ਨਾ ਹੋ ਕੇ ਜਿੰਨਾ ਚਿਰ PR 126 ਦਾ ਸਰਕਾਰ ਦੇ ਨਾਲ ਜਿਹੜਾ ਕੋਈ ਬਖੇੜਾ ਉਹ ਦੂਰ ਨਹੀਂ ਹੁੰਦਾ, ਓਨਾ ਚਿਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਇਹ ਜਿਹੜੀ PR 126 ਦੇ ਬੀਜ ਨੂੰ ਨਾ ਵੇਚੇ ਔਰ ਜਿਹੜੇ ਪ੍ਰਾਈਵੇਟ ਪਲੇਅਰ ਜਿਹੜੇ ਐਗਰੀਕਲਚਰ ਦੇ ਸੀਡ ਘੱਟ ਸਮਾਂ ਲੈਣ ਵਾਲੇ ਆ, ਕਿਉਂਕਿ ਅਸੀਂ ਚਾਹੁੰਦੇ ਆ ਕਿ PR 126 Punjab ਵਿੱਚ ਪ੍ਰਫੁੱਲਤ ਹੋਵੇ, ਦੀ ਸਮੱਸਿਆ ਵੀ ਘਟਦੀ ਹੈ। ਤੇ ਜੇ ਇਹਨੂੰ ਤੁਸੀਂ ਸਰਕਾਰ ਨਾਲ ਇਹਦਾ ਬਖੇੜਾ ਦੂਰ ਕਰਕੇ ਵੇਚੋਗੇ ਤਾਂ ਕਿਸਾਨਾਂ ਦੇ ਹਿੱਤ ਵਿੱਚ ਹੋਵੇਗੀ, ਤੇ ਜੇ ਤੁਸੀਂ ਪ੍ਰਾਈਵੇਟ ਪਲੇਅਰਾਂ ਵਾਂਗ ਸਿਰਫ ਬੀਜ ਵੇਚਣ ਤੱਕ ਸੀਮਤ ਰਹੇ ਤੇ ਫਿਰ ਮੈਨੂੰ ਲੱਗਦਾ ਕਿ ਕਿਸਾਨਾਂ ਨੂੰ ਸਿਰਫ ਫਾਹੇ ਵਾਲੇ ਰੱਸੇ ਹੀ ਥਿਆਉਣਗੇ, ਕਿਉਂਕਿ ਜਿਹਨੇ ਸਾਡਾ ਮਾਰਗਦਰਸ਼ਕ ਕਰਨਾ, ਦਰਸ਼ਨ ਕਰਨਾ ਸੀ, ਉਹੀ ਸਾਡੀ ਲਈ ਲੁੱਟ ਦਾ ਕਾਰਨ ਬਣੀ ਹੋਈ ਹੈ। ਤੋ ਮੈਂ punjabsarkar ਨੂੰ ਵੀ ਅੱਜ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਤੁਸੀਂ ਪ੍ਰਬੰਧਨ ਦਾ ਸਮਾਂ ਉਹ ਹੁਣ ਤੋਂ ਹੀ ਕੀਤਾ ਤਾਂ ਜਾ ਕੇ ਅਸੀਂ ਕਿਸਾਨਾਂ ਦੀ ਲੁੱਟ ਨੂੰ ਰੋਕ ਸਕਾਂਗੇ। ਜੇ ਪਿਛਲੇ ਵਾਰ ਵਾਂਗ ਉਧਰ ਮੰਡੀਆਂ ਵਿੱਚ ਝੋਨਾ ਆ ਗਿਆ ਤੇ ਤੁਸੀਂ ਕਹੋ ਕਿ ਸਾਡੇ ਸਟੋਰਾਂ ਵਿੱਚ ਝੋਨਾ ਰੱਖਣ ਲਈ ਜਗ੍ਹਾ ਨਹੀਂ, ਤੇ ਫੇਰ ਇਸੇ ਤਰ੍ਹਾਂ ਸ਼ੈਲਰ ਮਾਲਕਾਂ ਦੇ ਨਾਲ ਮਿਲ ਕੇ ਸਰਕਾਰ ਨੇ ਜਿਵੇਂ ਪਿਛਲੀ ਵਾਰ ਲੁੱਟ ਕੀਤੀ ਆ, ਇਸੇ ਤਰ੍ਹਾਂ ਝੋਨੇ ਦੇ ਆਉਣ ਵਾਲੇ ਸੀਜ਼ਨ ਤੇ ਵੀ ਕਿਸਾਨ ਲੁੱਟ ਦਾ ਸ਼ਿਕਾਰ ਹੋਏਗਾ ਔਰ ਉਹਦੇ ਤੇ ਜੇ ਸਾਨੂੰ ਬਹੁਤ ਵੱਡਾ ਸੰਘਰਸ਼ ਉਲੀਕਣਾ ਪਿਆ ਤੇ ਅਸੀਂ ਉਹ ਵੀ ਉਲੀਕਾਂਗੇ। punjabsarkar ਖਿਲਾਫ ਜਿਹੜੀ ਲੜਾਈ ਲੜਨੀ ਪਈ ਉਹ ਵੀ ਲੜਾਂਗੇ। ਤੇ ਮੈਂ ਇੱਕ ਵਾਰ ਆਖਰ ਵਿੱਚ ਇਹ ਗੱਲ ਤੁਹਾਨੂੰ ਸਪਸ਼ਟ ਕਰ ਦੇਵਾਂ ਕਿ ਅੱਜ ਜਿਹੜਾ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਤੇ ਮਾਹੌਲ ਹੈ punjabsarkar ਨੇ ਕ੍ਰੀਏਟ ਕੀਤਾ, ਉੱਥੇ ਪੁਲਿਸ ਦੀ ਨਫਰੀ ਵਧਾ ਕੇ, ਉੱਥੇ PRTC ਦੀਆਂ ਬੱਸਾਂ ਉੱਥੇ ਲਿਜਾ ਕੇ, ਤੇ ਜੇ ਸਰਕਾਰ ਇਹੋ ਜਿਹੀ ਨੀਤੀ ਤੇ ਉਤਾਰੂ ਹੋਈ, ਖਾਸ ਕਰਕੇ punjabsarkar, ਅੱਜ ਤੱਕ ਸਾਡੀ ਲੜਾਈ ਸੈਂਟਰ ਸਰਕਾਰ ਨਾਲ ਰਹੀ ਹੈ, ਤੇ ਜੇ punjabsarkar ਨੇ ਇਹਨਾਂ ਮੋਰਚਿਆਂ ਦੇ ਉੱਪਰ ਕੋਈ ਜ਼ਬਰਦਸਤੀ, ਕੋਈ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਮਜਬੂਰਨ punjabsarkar ਖਿਲਾਫ ਮੋਰਚਾ ਖੋਲ੍ਹਣਾ ਪਏਗਾ। ਮਤ ਸਮਝੇ ਕਿ ਤੁਸੀਂ ਚੰਡੀਗੜ੍ਹ ਵਾਲੇ ਪ੍ਰੋਗਰਾਮ ਨੂੰ ਅਸਫਲ ਬਣਾ ਦਿੱਤਾ ਉਹਨਾਂ ਦੀਆਂ ਗ੍ਰਿਫਤਾਰੀਆਂ ਕਰਕੇ, ਤੇ ਉਹਨਾਂ ਨੇ ਰਾਤੋਂ ਰਾਤ ਪ੍ਰੋਗਰਾਮ ਵੀ ਵਾਪਸ ਲੈ ਲਿਆ। ਤੇ ਮਤ ਸਮਝਿਓ ਕਿ ਦੋਨਾਂ ਫੋਰਮਾਂ ਦੇ ਤੁਸੀਂ ਇਹਨਾਂ ਖਨੌਰੀ ਔਰ ਸ਼ੰਭੂ ਬਾਰਡਰ ਤੇ ਤੁਸੀਂ ਇਹ ਧੱਕੇਸ਼ਾਹੀ ਕਰਕੇ ਤੁਸੀਂ ਕਿਸੇ ਤਰ੍ਹਾਂ ਕਿਸੇ ਆਗੂ ਤੋਂ ਇਹ ਕਹਾ ਲਵੋਗੇ ਕਿ ਅਸੀਂ ਆਪਣਾ ਜਿਹੜਾ ਇਹ ਅੰਦੋਲਨ ਆ ਵਾਪਸ ਲੈਂਦੇ ਆ, ਇਸ ਤਰ੍ਹਾਂ ਬਿਲਕੁਲ ਨਹੀਂ ਹੋਏਗਾ। ਅਸੀਂ ਜਿੱਥੇ ਜਿੱਥੇ ਜ਼ਿਲ੍ਹਿਆਂ ਵਿੱਚ, ਹਰ ਇੱਕ ਪੂਰੇ ਪੰਜਾਬ ਵਿੱਚ ਇਹੋ ਜਿਹੇ ਹਾਲਾਤ ਮਜਬੂਰਨ ਸਰਕਾਰ ਬਣਾਏਗੀ ਕਿ ਆਵਾਜਾਈ ਦੀ ਵੀ ਸਮੱਸਿਆ ਹੋਏਗੀ। ਸਰਕਾਰ ਨੂੰ ਸੋਚਣਾ ਚਾਹੀਦਾ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸੈਂਟਰ ਸਰਕਾਰ ਨਾਲ ਨੇ, ਸਮਾਂ ਤੁਸੀਂ ਸਾਡਾ ਸਹਿਯੋਗ ਕਰੋ ਤਾਂ ਕਿ ਜਿਹੜਾ ਕਿਸਾਨ ਪਹਿਲਾਂ ਹੀ ਕਰਜ਼ੇ ਦੇ ਬੋਝ ਦੇ ਥੱਲੇ, ਐਸ ਵੀ ਸਵਾਮੀਨਾਥਨ ਦੀ ਰਿਪੋਰਟ ਜੇ ਉਹਨੂੰ ਮਿਲ ਸਕੇ ਤੇ ਕਿਤੇ ਨਾ ਕਿਤੇ ਉਹ ਪੈਰਾਂ ਭਾਰ ਹੋ ਸਕਦਾ। ਤੇ ਜੇ ਤੁਸੀਂ ਇਹੋ ਜਿਹੀ ਜਬਰੀ ਨੀਤੀ ਤੇ ਜਿੱਦਾਂ ਦੇ ਹਾਲਾਤ ਤੁਸੀਂ ਅੱਜ ਉੱਥੇ ਬਣਾਏ ਨੇ, ਤੇ ਜੇ ਇਹੋ ਜਿਹੇ ਹਾਲਾਤ ਤੁਸੀਂ ਬਣਾਏ ਤੇ ਪੰਜਾਬ ਵਿੱਚ ਇੱਕ ਮੈਂ ਗੱਲ ਹੋਰ ਦੱਸ ਦਿਆਂ ਕਿ punjabsarkar ਕਿਹੜੇ ਰਾਹ ਤੁਰੀ ਹੋਈ ਹੈ। ਪੋਲਰਾਈਜੇਸ਼ਨ ਕਰਨਾ ਚਾਹੁੰਦੀ ਹੈ ਕਿ ਜਿਹੜੀ ਕਿਸਾਨ ਦੀ ਵਿਰੋਧ, ਜਿਹੜੇ ਵਿਰੋਧ ਕਰਦੇ ਨੇ, ਘੱਟੋ ਘੱਟ ਉਹਨਾਂ ਨੂੰ ਆਪਣੇ ਪਾਲੇ ਵਿੱਚ ਖੜਾ ਕਰ ਲਿਆ ਜਾਵੇ। ਇਹਦੀ ਤੁਸੀਂ ਉਦਾਹਰਨ ਦੇਖੀਏ ਕਿ ਚੰਡੀਗੜ੍ਹ ਕੁਝ ਜਥੇਬੰਦੀਆਂ ਦਾ ਪ੍ਰੋਗਰਾਮ ਸੀ ਤੇ ਭਗਵੰਤ ਮਾਨ ਹੰਕਾਰੀ ਰੂਪ ਵਿੱਚ ਇਹ ਕਹਿ ਕੇ ਉੱਠਿਆ ਕਿ ਤੁਸੀਂ ਤਾਂ ਵਿੱਚ ਵੀ ਹੁਣ ਯੂਨੀਅਨ ਆ ਗਈਆਂ। ਸੋ ਇਹੋ ਜਿਹੇ ਜਿਹੜੇ ਬਿਆਨ ਨੇ ਮੁੱਖ ਮੰਤਰੀ ਨੂੰ ਸੋਭਦੇ ਨਹੀਂ, ਇਹਨੂੰ ਸੋਚਣਾ ਚਾਹੀਦਾ ਹੈ। ਕਹਿੰਦਾ ਕਿ ਮੈਂ ਕਿਸਾਨ ਦਾ ਪੁੱਤ ਹਾਂ, ਤੇ ਜੇ ਕਿਸਾਨ ਦਾ ਪੁੱਤ ਹੈ ਤੇ ਤੁਸੀਂ ਉਹਨਾਂ ਪਰਿਵਾਰਾਂ ਬਾਰੇ ਕਿਉਂ ਨਹੀਂ ਸੋਚਦੇ ਕਿ 2 ਲੱਖ ਰੁਪਏ ਦਾ ਕਰਜ਼ਾ ਲਾਹੁੰਦਿਆਂ ਲਾਹੁੰਦਿਆਂ ਇੱਕ ਪਰਿਵਾਰ ਦੇ ਤਿੰਨ ਤਿੰਨ ਪੀੜ੍ਹੀਆਂ ਖਤਮ ਹੋ ਗਈਆਂ, ਪਰ ਉਹ 2 ਲੱਖ ਦਾ ਕਰਜ਼ਾ ਨਹੀਂ ਲੱਥਾ। ਤੇ ਜੇ ਤੂੰ ਕਿਸਾਨ ਦਾ ਪੁੱਤ ਹੈ, ਤੂੰ ਇਹ ਨਾ ਕਹਿੰਦਾ ਕਿ ਅਸੀਂ ਜੇ ਤੁਹਾਡੀ ਅੱਜ ਮੀਟਿੰਗ ਹੈ ਸੈਂਟਰ ਸਰਕਾਰ ਨਾਲ, ਪਿੱਛੇ ਅਸੀਂ ਫੋਰਸ ਦੀ ਨਫਰੀ ਵਧਾ ਕੇ ਤੁਹਾਡੇ ਤੇ ਦਬਾਅ ਕ੍ਰੀਏਟ ਕਰੀਏ। ਸੋ ਇਹੋ ਜਿਹੀਆਂ ਨੀਤੀਆਂ ਤੋਂ ਜੇ punjabsarkar ਬਾਜ਼ ਨਾ ਆਈ ਤੇ ਸਾਨੂੰ ਮਜਬੂਰਨ ਇਹਨਾਂ ਖਿਲਾਫ ਮੋਰਚਾ ਖੋਲ੍ਹਣਾ ਪਏਗਾ। ਸੋ ਅਸੀਂ ਉਮੀਦ ਕਰਦੇ ਹਾਂ ਕਿ punjabsarkar ਸਾਡੇ ਨਾਲ ਬਿਲਕੁਲ ਇਸ ਤਰ੍ਹਾਂ ਦਾ ਰਵੱਈਆ ਨਹੀਂ ਅਪਣਾਏਗੀ, ਕਿਉਂਕਿ ਸਾਡੀਆਂ ਮੰਗਾਂ ਹੁਣ ਤੱਕ ਸੈਂਟਰ ਸਰਕਾਰ ਨਾਲ ਰਹੀਆਂ ਨੇ ਤੇ ਜੇ ਇਹੋ ਜਿਹਾ ਕਿਸੇ ਕੋਈ ਆਉਂਦੀ ਹੈ ਨੌਬਤ ਤੇ ਅਸੀਂ ਸਾਰੇ ਦੋਨੋਂ ਫੋਰਮ ਰਲ ਕੇ punjabsarkar ਵਿਰੁੱਧ ਲੜਾਈ ਲੜਨ ਲਈ ਮਜਬੂਰ ਹੋਵਾਂਗੇ।